ਸਰ, 11:30 ਵਜੇ ਇਤਲਾਹ ਮਿਲੀ ਸੀ ਕਿ ਬਠਿੰਡਾ ਸਰਹੰਦ ਨਹਿਰ ਰੂੜੀਆ ਕਲੋਨੀ ਕੋਲੇ ਚਾਰ ਬੱਚੇ ਡੁੱਬ ਗਏ। ਜਦ ਮੌਕੇ ਤੇ ਆ ਕੇ ਦੇਖਿਆ, ਤਿੰਨ ਬੱਚੇ ਤਾਂ ਨਹਿਰ ਦੇ ਵਿੱਚ ਨਿਕਲ ਗਏ, ਇੱਕ ਬੱਚਾ ਤੇ ਪਾਣੀ ਤੇਜ਼ ਵਹਾਅ ਦੇ ਵਿੱਚ ਹੀ ਰੁੜ ਗਿਆ ਸਰ।
ਕੀ ਗੱਲ ਹੋਈ ਹੈ, ਕੀ ਘਟਨਾ ਵਾਪਰੀ ਹੈ?
ਤੇ ਸਾਨੂੰ 11 ਸਵਾ ਕੁ 11 ਵਜੇ ਇੱਥੇ ਇਤਲਾਹ ਮਿਲੀ ਸੀਗੀ, ਬੱਚੇ ਨਹਾ ਰਹੇ ਸੀਗੇ, ਉਹਨਾਂ ਚੋਂ ਇੱਕ ਬੱਚਾ ਪਾਣੀ ਦੇ ਵਹਾਅ 'ਚ ਰੁੜ ਗਿਆ।
ਸਰ, 11:30 ਵਜੇ ਇਤਲਾਹ ਮਿਲੀ ਸੀ ਕਿ ਬਠਿੰਡਾ ਸਰਹੰਦ ਨਹਿਰ ਰੂੜੀਆ ਕਲੋਨੀ ਕੋਲੇ ਚਾਰ ਬੱਚੇ ਡੁੱਬ ਗਏ। ਜਦ ਮੌਕੇ ਤੇ ਆ ਕੇ ਦੇਖਿਆ, ਤਿੰਨ ਬੱਚੇ ਤਾਂ ਨਹਿਰ ਦੇ ਵਿੱਚ ਨਿਕਲ ਗਏ, ਇੱਕ ਬੱਚਾ ਤੇ ਪਾਣੀ ਤੇਜ਼ ਵਹਾਅ ਦੇ ਵਿੱਚ ਹੀ ਰੁੜ ਗਿਆ ਸਰ।
ਅੱਛਾ, ਕੀ ਹਾਲਾਤ ਨੇ ਹੁਣ ਦੇ ਹਾਲਾਤਾਂ?
ਹਾਲਾਤ ਸਰ, ਸਹਾਰਾ ਟੀਮ ਤੇ ਐਨਡੀਆਰ ਵਗੈਰਾ ਲੱਗੀ ਹੋਈ ਆ। ਜਿਹੜੇ ਤਿੰਨ ਬੱਚੇ ਸੀਗੇ, ਉਹ ਡਰਦੇ ਮਾਰੇ ਭੱਜ ਗਏ ਜਦੋਂ ਬੱਚਾ ਡੁੱਬਿਆ। ਜਿਹੜਾ ਇੱਕ ਬੱਚਾ ਡੁੱਬਿਆ ਹੋਇਆ, ਉਹਦੇ ਘਰਦਿਆਂ ਦਾ ਕੋਈ ਪਤਾ ਨਹੀਂ ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਨਹੀਂ ਸਰ।
ਘਟਨਾ ਪਿੱਛੇ ਕੀ ਕਾਰਨ ਲੱਗਦਾ ਤੁਹਾਨੂੰ?
ਘਟਨਾ ਪਿੱਛੇ ਨਹਿਰ ਵੀ ਪੱਕੀ ਹੋ ਗਈ, ਬੱਚੇ ਸਕੂਲ ਦਾ ਕਹਿ ਕੇ ਆ ਜਾਂਦੇ ਆ, ਇੱਥੇ ਨਹਿਰ ਤੇ ਆ ਕੇ ਨਹਾਉਣ ਲੱਗ ਜਾਂਦੇ ਆ ਸਰ। ਮਾੜਾ ਮੋਟਾ ਮਾਪਿਆਂ ਨੂੰ ਵੀ ਗਰਮੀ ਵੀ ਹੈਗੀ ਆ ਤੇ ਮਾਪਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਸਰ।
ਗਰਮੀ। ਅੱਛਾ, ਆਏ ਦਿਨ ਘਟਨਾਵਾਂ ਵਾਪਰੀਆਂ, ਪ੍ਰਸ਼ਾਸਨ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਗਿਆ?
ਪ੍ਰਸ਼ਾਸਨ ਵੱਲੋਂ ਤਾਂ ਐਨਡੀਆਰ ਵਗੈਰਾ ਬੁਲਾਈ ਗਈ ਹੈ ਸਰ, ਉਹ ਰੈਸਕਿਊ ਕਰ ਰਹੀ ਹੈ ਸਰ ਬੱਚੇ ਨੂੰ ਜੀ।
ਕੀ ਲੱਗਦਾ ਹੈ, ਬੱਚਾ ਕੋਈ ਪੜ੍ਹਦਾ ਸੀ ਜਾਂ ਕਿਸ ਤਰ੍ਹਾਂ ਕੀ?
ਸਰ, ਉਹ ਨਹੀਂ ਪਤਾ ਸਰ ਅਜੇ, ਬੱਚਾ ਇਹ ਵੀ ਨਹੀਂ ਪਤਾ ਕਿੱਥੋਂ ਦਾ ਹੈਗਾ, ਕਿੱਥੋਂ ਦਾ ਨਹੀਂ ਸਰ, ਆਇਡੈਂਟੀਫਿਕੇਸ਼ਨ ਨਹੀਂ ਹੋਈ ਅਜੇ ਬੱਚੇ ਦੀ।
ਕੀ ਗੱਲ ਹੋਈ ਹੈ, ਕੀ ਘਟਨਾ ਵਾਪਰੀ ਹੈ ਇੱਥੇ?
ਤੇ ਸਾਨੂੰ 11 ਸਵਾ ਕੁ 11 ਵਜੇ ਇੱਥੇ ਇਤਲਾਹ ਮਿਲੀ ਸੀਗੀ, ਬੱਚੇ ਨਹਾ ਰਹੇ ਸੀਗੇ, ਉਹਨਾਂ ਚੋਂ ਇੱਕ ਬੱਚਾ ਪਾਣੀ ਦੇ ਵਹਾਅ 'ਚ ਰੁੜ ਗਿਆ। ਉਹ ਅਸੀਂ ਟੀਮ ਆਪਦੀ ਥਾਣੇ ਦੀ ਫੋਰਸ ਨਾਲ ਮੈਂ ਪਹੁੰਚਿਆ ਇੱਥੇ, ਐਨਡੀਆਰਐਫ ਦੀ ਟੀਮ ਬੁਲਾਈ ਹੈ। ਐਨਡੀਆਰਐਫ ਦੀ ਟੀਮ ਆਪਦੇ ਸਾਧਨਾਂ ਨਾਲ ਮਤਲਬ ਤਲਾਸ਼ ਕਰ ਰਹੇ ਆ, ਹੋ ਸਕਦਾ ਬੱਚਾ ਜਲਦੀ ਮਿਲ ਜਾਏ।
ਸਰ, ਗੱਲ ਕੀਤੀ ਆਏ ਦਿਨ ਇੱਥੇ ਘਟਨਾਵਾਂ ਵਾਪਰਦੀਆਂ ਰਹਿੰਦੀਆਂ, ਲੋਕਾਂ ਨੂੰ ਕਿਸੇ ਤਰ੍ਹਾਂ ਸੁਚੇਤ ਨਹੀਂ ਕੀਤਾ ਗਿਆ ਵੀ ਤੇਜ਼ ਵਹਾਅ ਹੈ, ਨਹਿਰ ਪੱਕੀ ਹੈ?
ਲੋਕਾਂ ਨੂੰ ਸੁਚੇਤ ਅਸੀਂ ਕਰਦੇ ਆਂ, ਲੰਘਦੇ ਟੱਪਦੇ ਪੀਸੀਆਰ ਸਾਡੀ ਇੱਥੇ ਤਕਰੀਬਨ ਤਕਰੀਬਨ ਗਸ਼ਤ ਕਰਦੀ ਰਹਿੰਦੀ ਹੈ, ਹਟਾਉਣੇ ਵੀ ਆ। ਹੁਣ ਵੀ ਲੋਕਾਂ ਨੂੰ ਜਿਹੜੇ ਬੱਚੇ ਆ ਮਤਲਬ ਤਮਾਸ਼ਾ ਬਣਾ ਕੇ ਫਿਰਦੇ ਆ, ਉਹਨਾਂ ਨੂੰ ਬਥੇਰਾ ਹੁਣ ਵੀ ਰੋਕ ਰਹੇ ਆ ਅਸੀਂ ਵੀ ਬੱਚੋ ਪਿੱਛੇ ਆ ਜਾਓ।
ਠੀਕ ਹੈ।
ਫਿਰ ਵੀ ਅਸੀਂ ਜਿਹੜੇ ਆਪਦੇ ਕੋਸ਼ਿਸ਼ਾਂ ਨਾਲ ਤਾਂ ਰੋਕਦੇ ਹੀ ਆ ਬੱਚਿਆਂ ਨੂੰ।
ਸਰ, ਬੱਚੇ ਦੀ ਪਹਿਚਾਣ ਹੋਈ?
ਬੱਚੇ ਦੀ ਪਛਾਣ ਨਹੀਂ ਹੋਈ ਉਹਦੀ। ਨਾ ਅਸੀਂ WhatsApp ਗਰੁੱਪਾਂ 'ਚ ਉਹਦੀ ਟੀ-ਸ਼ਰਟ ਹੈ, ਹਰੇ ਰੰਗ ਦੀ ਟੀ-ਸ਼ਰਟ ਹੈ, ਉਹ ਪਾਇਆ ਹੋਇਆ, ਭੇਜਿਆ ਹੋਇਆ। ਵੈਸੇ ਵੀ ਅਸੀਂ ਜਿਹੜੇ ਇੱਥੋਂ ਜਿਹੜੇ ਰਾਹਗੀਰ ਆ ਉਹਨਾਂ ਨੂੰ ਦਿਖਾਈ ਹੈ ਵੀ ਉਹ ਟੀ-ਸ਼ਰਟ ਇਸ ਤਰ੍ਹਾਂ ਦੀ ਆ, ਚੱਪਲਾਂ ਹੈ, ਪਰ ਉਹਦੀ ਪਛਾਣ ਨਹੀਂ ਹੋਈ।